ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਟਾਈਮ ਹੈ ਜਿਹੜਾ ਮੈਨੂੰ ਲੱਗਦਾ ਬਾਰਾਂ ਵੱਜ ਗਏ ਤੇ ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ, ਕੰਮ ਧੰਦਾ ਕਰਕੇ ਵਿਹਲੇ ਹੋ ਗਏ, ਪੋਚੇ ਪੂਚੇ ਲਾ ਕੇ ਨਾ ਕੱਪੜਾ ਲੀੜਾ ਧੋ ਲਿਆ। ਤੇ ਅੱਜ ਨਿੰਬੂ ਲਏ ਸੀਗੇ, ਹੁਣ ਨੇ ਪਾਉਣੇ ਆ ਨਿੰਬੂਆਂ ਦਾ ਅਚਾਰ। ਤੇ ਖੱਟੇ ਮਿੱਠੇ ਨਿੰਬੂ, ਖੱਟੇ ਵੀ ਪਾਵਾਂਗੇ, ਮਿੱਠੇ ਵੀ ਪਾਵਾਂਗੇ, ਦੋਵੇਂ ਤਰ੍ਹਾਂ ਦੀ ਪਾਵਾਂਗੇ।
ਲਿਆ ਤਾਂ ਸਮਾਨ ਉਹਨੇ।
ਹਾਂ, ਸਮਾਨ ਲਿਆ ਏ। ਧੋ ਕੇ ਮੈਂ ਪਾਤੇ ਸੁੱਕਣੇ। ਹੁਣ ਦਸ ਕਿਲੋ ਨਿੰਬੂ ਲਏ ਨੇ, ਜਿਹੜੇ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਖਰਾਬ ਹੋਣਗੇ ਉਹਨਾਂ ਨੂੰ ਆਪਾਂ ਕੱਢ ਲਾਂਗੇ ਹੈ ਨਾ, ਜਿਹੜੇ ਵਧੀਆ ਹੋਣਗੇ ਉਹ ਆਪਾਂ ਅਚਾਰ ਪਾ ਲਾਂਗੇ, ਕਿਉਂਕਿ ਜਿਹੜੇ ਫਿਰ ਗਲੇ ਜੇ ਹੁੰਦੇ ਨੇ ਨਾ, ਬਾਡੇ ਜੇ ਪਏ ਹੋਏ, ਉਹ ਫਿਰ ਠੀਕ ਨਹੀਂ ਆਉਂਦੇ ਹੈਗੇ। ਕੇਰਾਂ ਸਾਰਾ ਕੰਮ ਧੰਦਾ ਨਿਬੇੜ ਲਿਆ, ਰਸੋਈ ਵਗੈਰਾ ਕਰ ਲਈ ਆਪਾਂ ਸਾਫ਼। ਤੇ ਸਬਜ਼ੀ ਲਈ ਅੱਜ ਮਟਰ, ਇਹਦੇ ਵਿੱਚ ਮੰਗਾ ਲਿਆ ਆਪਾਂ ਸਮਾਨ, ਦੇਖਦੇ ਹਾਂ ਕੀ ਕੀ ਹੈਗਾ। ਪਾ ਤਾਂ ਉਹਨਾਂ ਨੇ ਕਾਲਾ ਨੂਣ ਲੈ ਕੇ ਆਏ ਹੋਣਗੇ ਮੈਨੂੰ ਲੱਗਦਾ, ਕਿ ਵੀ ਐਂ ਪਾਇਆ ਸੀ ਉਹਨਾਂ ਨੇ,
ਆਹੀ ਸਮਾਨ ਸਾਰਾ ਹੀ ਪੁੜੀਆਂ ਚ ਹੀ।
ਐਂ ਸੀਗਾ।
ਹਾਂ, ਬਸ ਵਿੱਚ ਖੰਡ ਤੇ ਰਲਾ ਲਿਆ ਸੀ, ਘਰੋਂ ਕੁਛ ਨੀ ਪਾਇਆ।
ਹਾਂ, ਹੋਰ ਤਾਂ ਕੀ ਪਾਉਣਾ ਗਾ ਫਿਰ, ਕਾਲਾ ਨੂਣ ਹੀ ਕਿਹਾ ਸੀ। ਕਈ ਵਾਰ ਇਹ ਮਿਕਸ ਕਰਿਆ ਹੋਇਆ ਸਮਾਨ ਦੇ ਦਿੰਦੇ ਨੇਗੇ, ਆਹ ਨਹੀਂ ਪਾਉਂਦੇ ਆਪਾਂ ਪੁੜੀ ਦੀ। ਆਹ ਹੁੰਦੇ ਨਾ ਜੇ ਨਿੰਬੂ ਦੇ ਅਚਾਰ ਨੂੰ ਉੱਲੀ ਆਲੀ ਲੱਗਦੀ ਹੈ ਤਾਂ ਪਾਉਂਦੇ ਹੁੰਦੇ ਨੇਗੇ। ਮੈਂ ਤਾਂ ਕਦੇ ਹੈਂ ਮੈਂ ਤਾਂ ਕਦੇ ਪਾਈ ਨਹੀਂ ਹੈਗੀ ਇਹ, ਨਾ ਹੀ ਉਹਨਾਂ ਨੇ ਮੈਨੂੰ ਕਦੇ ਦਿੱਤੀ ਹੈਗੀ ਭਾਈ, ਨਾ ਹੀ ਮੈਂ ਪਹਿਲਾਂ ਕਦੇ ਪਾਈ ਹੈ, ਐਤਕੀ ਦਿੱਤੀ ਹੈ ਇਹ।
ਉਹ ਮੁਸ਼ਕ ਆਊ ਭੈਣੇ। ਅਸੀਂ ਤਾਂ ਆਪ ਨੀ ਪਾਈ। ਮੁਸ਼ਕ ਮੁਸ਼ਕ ਤਾਂ ਨਹੀਂ ਲੱਗਦੀ।
ਹਾਂ, ਕਦੇ ਵੀ ਨਹੀਂ ਲੱਗਦੀ। ਆਪਾਂ ਲੈ ਲਈ ਸਬਜ਼ੀ, ਇਹ ਲਿਆ ਕੇ ਤਾਂ ਫਿਰ ਉਹਨਾਂ ਦਾ ਬਾਹਲਾ ਰਸਾ ਜਿਹਾ ਨਿਕਲ ਜਾਂਦਾ ਗਾ।
ਹੂੰ।
ਪਿਛਲੇ ਨਿੰਬੂ ਨੇ ਦੇਖ ਕਿੰਨੇ ਸੋਹਣੇ ਗੁਲਾਬ ਜਾਮਣਾ ਵਾਂਗੂ, ਇੱਕੋ ਵੱਡੇ ਸੀਗੇ, ਇੰਨੇ ਸੋਹਣੇ ਸੋਹਣੇ ਪਏ ਨੇ ਨਿੰਬੂ ਤਾਂ ਥੋੜੇ ਇਹ ਵੀ ਵੱਡੇ ਹੀ ਲੱਗਦੇ ਨੇ। ਲੋ ਜੀ, ਆਪਾਂ ਕਰਨ ਤੇ ਕੱਟਣੇ ਸ਼ੁਰੂ ਨਿੰਬੂ। ਹੁਣ ਸੁੱਕ ਗਏ ਸੀਗੇ ਨਾ, ਕੁਛ ਕੱਪੜਾ ਜਿਹਾ ਕਸਾਤਾ ਸੀ ਮੈਂ ਤੇ ਪਹਿਲਾਂ ਧੋ ਕੇ ਸੁੱਕਣੇ ਪਾਏ ਨੇਗੇ, ਹੁਣ ਸੁੱਕ ਵੀ ਗਏ। ਧੁੱਪ ਹੈਗੀ ਸੀ ਅੱਜ, ਧੁੱਪ ਕਰਕੇ ਵਧੀਆ ਹੋ ਗਿਆ। ਰਸਾ ਤਾਂ ਬਹੁਤ ਨਿਕਲਦਾ, ਮੈਨੂੰ ਐਂ ਲੱਗਦਾ ਵੀ ਓਡੇ ਓਡੇ ਨਿੰਬੂ ਹੀ ਨੇ ਇਹਦੇ ਤਾਂ।
ਨਹੀਂ, ਮੈਂ ਕਿਹਾ ਉਹ ਤਾਂ ਬਾਹਲੇ ਵੱਡੇ ਹੁੰਦੇ ਨੇ।
ਚੱਲ ਇਹਨਾਂ ਦੇ ਵਿੱਚੋਂ ਵਿੱਚੋਂ ਕੁਛ ਰੱਖ ਲਾਂਗੇ ਆਪਾਂ, ਖੱਟੇ ਪਾ ਲਾਂਗੇ ਨਾ, ਕਿਲੋ ਕੁ ਨਿੰਬੂ ਪਾ ਲਾਂਗੇ ਦੂਸਰੇ। ਲਓ ਜੀ, ਸਾਰੇ ਨਿੰਬੂ ਆਪਾਂ ਕੱਟ ਲਏ, ਹੁਣ ਆਪਾਂ ਪਾਉਣੇਗੇ ਅਚਾਰ। ਨਿੰਬੂ ਵਾਲਾ ਮਸਾਲਾ ਨਾ ਜਿਹੜਾ ਇਹ ਕਿਲੋਆਂ ਦੇ ਹਿਸਾਬ ਨਾਲ ਆਪਾਂ ਦੱਸ ਕੇ ਲਿਆਉਂਦੇ ਹੁੰਦੇ ਆ ਨਾ, ਸਾਰਾ ਪੈਕਿੰਗ ਕੀਤਾ ਹੁੰਦਾ ਗਾ, ਉਵੇਂ ਦੇ ਦਿੰਦੇ ਨੇ। ਪਹਿਲਾਂ ਤਾਂ ਨਾ ਸਾਰਾ ਇੱਕ ਲਿਫਾਫੇ 'ਚ ਹੀ ਸਾਰਾ ਮਿਕਸ ਕਰਿਆ ਹੁੰਦਾ ਸੀਗਾ, ਐਤਕੀ ਇਹਨਾਂ ਨੇ ਪੁੜੀਆਂ ਜਿਹੀਆਂ ਦਿੱਤੀਆਂ ਨੇਗੀਆਂ। ਆਹ ਲੂਣ ਤੁਸੀਂ ਲੈਦਾ ਕਹਿ ਕੇ ਲੈ ਕੇ ਆਏ ਹੋ?
ਹੂੰ।
ਲੂਣ
ਇਹ ਅੱਡ ਲਿਆ।
ਕਹਿ ਕੇ ਲੈ ਕੇ ਆਏ ਹੋ?
ਹੋਰ।
ਹੋਰ ਕੀ ਕਹਿ ਕੇ ਲੈ ਕੇ ਆਏ ਹੋ ਹੋਰ?
ਜਮੈਨ ਅੱਡ ਲਿਆ।
ਬਸ ਫੇਰ ਜਮੈਣ ਤਾਂ ਫਿਰ ਇਹਦੇ ਵਿੱਚ ਹੋਊ ਵੀ ਮਾੜੀ ਮੋਟੀ ਪਾਈ ਜੇ ਚੋਂ ਪਾਉਣੀ ਹੈਗੀ।
ਹਾਂ।
ਹਾਂ, ਥੋੜੀ ਘਣੀ ਪਾ ਲੂੰ।
ਤੇ ਹਾਂ, ਜਿਹੜਾ ਆਪਾਂ ਹੋਰ ਸਮਾਨ ਅਚਾਰ ਪਾਉਂਦੇ ਨਾ, ਉਹਦੇ ਕੰਮ ਆ ਜੂਗੀ।
ਜਮੈਣ ਵੀ ਅੱਡ ਲਿਆ।
ਇਹਦੇ ਵਿੱਚ ਸਾਰਾ A to Z ਮਸਾਲਾ ਹੁੰਦਾ ਹੈਗਾ ਮਿਕਸ ਕੀਤਾ ਹੋਇਆ। ਤੇ ਲੂਣ ਤਾਂ ਮੈਂ ਥੋੜਾ ਜਿਹਾ ਲਈਦਾ ਵੈਸੇ ਜਾਣ ਕੇ ਪਾਉਂਦੀ ਆਹ। ਆਪਾਂ ਥੋੜਾ ਜਿਹਾ ਪਾਵਾਂਗੇ ਲੂਣ ਮਿਰਚ ਵਾਲਾ ਨਿੰਬੂ। ਇਹਦੇ ਵਿੱਚ ਮਸਾਲਾ ਪਹਿਲੀ ਚ ਕੱਢਤਾ
ਹੋਰ ਮੈਂ ਵੀ ਮਿੱਠਾ ਰਲ ਜੂ।
ਆ ਸਾਰਾ ਕੱਟ ਕੇ। ਲੂਣ ਵੀ ਜੇ ਪਾਉਣੀ ਇੱਕ ਥੈਲੀ ਪਾ ਲਈ ਵੀ, ਇੱਕ ਮੈਂ ਉਧਰ ਉਹ ਕਰ ਲੂੰਗੀ, ਖਾਣ ਵਾਸਤੇ ਰੱਖ ਲਾਂਗੀ।
ਹਾਂ, ਇੱਕੋ ਹੀ ਪਾਉ।
ਕਿਉਂ ਲੱਸੀ ਹੈ?
ਚਿੱਟਾ ਨੂਣ ਦੇ ਦੇ ਹਨਾ।
ਹਾਂ, ਚਿੱਟਾ ਮੈਂ ਲਿਆਉਣੀ ਹੈਗੀ।
ਚਿੱਟਾ।
ਇੰਨੇ ਕੁ ਕੁਛ ਨਿੰਬੂ ਥੋੜੇ ਜਿਹੇ ਗਲੇ ਜਿਹੇ ਨਿਕਲ ਗਏ ਹੈ।
ਆਹ ਅੱਡ ਦੀ ਚੀਜ਼ ਹੈ ਰਾਜੇ, ਆਹ ਚੀਜ਼ ਅੱਡ ਦੀ ਹੈ।
ਹਾਂ, ਫਿਰ ਅੱਡ ਅੱਡ ਇਹ ਚ ਜਿਵੇਂ ਜਮੈਣ ਹੁੰਦੀ ਐ ਲੱਗਦਾ
ਜ਼ਿਆਦਾ ਪਾ ਲੈਂਦੇ
ਕੁਛ ਰਹਿ ਨਾ ਜਾਵੇ।
ਉਹ ਫਿਰ ਇਹ ਨਹੀਂ ਸਵਾਦ ਹੋਣੇ।
ਲੂਣ ਮਿਰਚ ਵੀ ਲਿਆਵਾਂ ਇਹਦੇ ਵਾਸਤੇ। ਇਹਦੇ ਵਾਸਤੇ ਡੱਬਾ, ਉਹਦੇ ਵਾਸਤੇ ਮੇਰਾ ਭਾਂਡਾ ਵਿਹਲਾ ਕਰਿਆ ਪਿਆ, ਇਹਦੇ ਵਾਸਤੇ ਭਾਂਡਾ ਨਹੀਂ ਹੈਗਾ, ਉਹ ਲੱਭਦੀ ਆ ਹੁਣ ਕੋਈ।
ਅੱਛਾ, ਜੇ ਮੈਂ ਨਹੀਂ ਪਾਉਣੀ, ਮੈਨੂੰ ਤਾਂ ਰਗੜੀ ਹੋਈ ਹੈ।
ਹਾਂ, ਨਾ ਪਾਓ।
ਲੈ।
ਆਹ ਕੀ ਹੈਗਾ? ਜਮੈਣ।
ਆਹ ਕਾਲਾ ਨੂਣ ਆ, ਆਹ ਜਮੈਣ ਆ, ਆਹ ਇੱਕ ਕਾਲੇ ਨੂਣ ਦੀ ਥੈਲੀ ਪਾ ਲੈਨੇ।
ਹਾਂ ਹਾਂ ਹਾਂ, ਆਹ ਹੋਰ ਕੀ ਹੈ ਤੇ?
ਇਹ ਇਹਦੇ ਨਾਲ ਦਾ।
ਅੱਛਾ,
ਹਮ, ਇੱਕ ਆਹ ਤੀ ਇਹ ਤਾਂ ਪਾ ਲੈਣੀ ਹੁਣ ਤਿੰਨੇ ਚਾਰੇ।
ਠੀਕ ਠੀਕ ਆ। ਚਲ ਖੰਡ ਪਾ ਲਈ ਆਪਾਂ ਕੁਛ, ਤੇ ਬਾਕੀ ਸਾਰਾ ਸਮਾਨ ਵਿੱਚ ਮਿਕਸ ਕਰਕੇ ਹੁਣ ਇਹਨਾਂ ਨੂੰ ਭਰ ਲਾਂਗੇ ਨਾ। ਵੱਡੇ ਭਾਂਡੇ, ਖੁੱਲੇ ਭਾਂਡੇ ਦੇ ਵਿੱਚ ਪਾਵਾਂਗੇ। ਮੈਂ ਤਾਂ ਬਾਲਟੀ ਦੇ ਵਿੱਚ ਹੀ ਪਾਉਣੀ ਹੁੰਦੀ ਹੈਗੀ, ਉਹ ਬਾਲਟੀ ਲੈ ਕੇ ਆਉਣੀ ਆ ਹੁਣ, ਧੋ ਕੇ ਸੁਕਾ ਕੇ ਰੱਖੀ ਪਈ ਹੈ। ਥੋੜ੍ਹਾ ਜਿਹਾ ਵੱਧ ਟੇਸਟ ਹੋ ਜਾਂਦਾ ਜੇ ਕਾਲਾ ਲੂਣ ਪਾ ਲਾ, ਇਹ 'ਚ ਤਾਂ ਨਾ ਪਾਓ ਚਾਹੇ।
ਬਸ ਇਹ ਵੀ ਸਵਾਦ ਹੋ ਜੂ।
ਰਹਿ ਗਿਆ ਸੀਗਾ, ਰਹਿ ਗਿਆ ਸੀਗਾ।
ਆਹ ਪਾ ਲਿਆ।
ਜਿਹੜਾ ਨਹੀਂ ਪਾਉਣਾ ਸਮਾਨ ਉਹ ਲਿਫਾਫੇ 'ਚ ਪਾ ਦਿਓ ਨਾ, ਉਧਰ ਸਾਂਭ ਦੂੰਗੀ। ਇਹ ਡੁੱਲ ਗਿਆ, ਡੁੱਲ ਗਿਆ, ਡੁੱਲ ਗਿਆ।
ਨੇੜੋਂ ਵਾਲੀ ਕੱਟੀ ਗਈ। ਵਾਹਿਗੁਰੂ, ਵਾਲੀ ਸਵਾਦ ਬਣੀ ਕਾਲਾ ਕਾਲਾ।
ਕਾਲਾ ਕਾਲਾ ਬਣੇ, ਸਾਲ 'ਚ ਬਣੂ ਕਾਲਾ ਕਾਲਾ।
ਜਿੱਦੇ ਮੇਰਾ ਪੋਤਾ ਆਊ। ਆਹ ਪਾ ਦਾ, ਆਹ ਚੀਜ਼ ਪਤਾ ਨਹੀਂ ਕੀ ਹੈ, ਇਹ ਨਹੀਂ ਪਾਈ ਹੈ ਨਾ।
ਦੇਖ ਲਓ। ਹਾਂ,
ਇਹ ਨਹੀਂ ਪਾਈ, ਚਾਹ ਚ ਪਾ ਦਿੰਦੀ।
ਸਿਕੰਦਰ ਕਾਲਾ ਲੂਣ ਖਾ, ਆਹ ਨਿੰਬੂ ਬਾਹਲਾ ਖਾ ਕੇ ਕੁਛ ਹੈਗਾ ਨਾ।
ਆਪਣੀ ਗੁਰਮਨ ਹੋਰਾਂ ਖਾਂਦੀਆਂ ਨੇ।
ਜਦੋਂ ਵਿਚਾਰਾ ਗਿਆ ਹੈਗਾ ਉਦੋਂ ਉਹਦਾ ਨਿੰਬੂ ਨਿੰਬੂ ਨਾ ਸਮਾਨ ਵੱਧ ਗਿਆ, ਬਸ ਨਿੰਬੂ ਲੈ ਕੇ ਨਹੀਂ ਜਾਇਆ ਗਿਆ ਹੈਗਾ, ਅਚਾਰ ਪਾਇਆ ਪਵਾਇਆ ਹੀ ਰਹਿ ਗਿਆ। ਹੁਣ ਅੱਜ ਉਹਨੂੰ ਫੋਨ ਕਰਿਆ ਸੀ, ਹੱਸਦੇ ਸੀ, ਜਿੱਦਣ ਤੂੰ ਆਉਣਾ ਤੇਰੇ ਆਉਂਦੇ ਨੂੰ ਅਚਾਰ ਬਣਾ ਕੇ ਰੱਖ ਦਾਂਗੇ ਵੀ। ਕਹਿੰਦਾ ਠੀਕ ਹੈ। ਹੁਣ ਤਾਂ ਸਭ ਕੁਝ ਭੁੱਲੇ ਬੈਠੇ ਨੇਗੇ, ਕੁਛ ਨਹੀਂ ਯਾਦ ਹੈਗਾ। ਅੱਜ ਤਾਂ ਲੱਗਦਾ ਵੀ ਰੱਬ ਕੱਪੜੇ ਵੀ ਸੁਕਾਊਗਾ, ਧੁੱਪ ਸੋਹਣੀ ਹੈਗੀ, ਸਵੇਰੇ ਹੀ ਚੜ੍ਹਿਆ ਹੀ ਹੈ।
ਕੱਲ ਨਹੀਂ ਸੁੱਕੇ, ਕੱਲ ਨਹੀਂ ਸੁੱਕੇ।
ਕੱਲ ਤਾਂ ਮੈਂ ਸਟੈਂਡ ਹਾਰ ਕੇ ਆਈ, ਅੰਦਰ ਲਾਤਾ।
ਤੇ ਇੱਧਰ ਮੈਂ ਚਾਹ ਵੀ ਰੱਖਤੀ, ਹਜੇ ਮਟਰ ਮੇਰੇ ਕੱਢਣ ਵਾਲੇ ਪਏ ਨੇਗੇ।
ਨਾ ਪਾਵਾਂ ਦੀ ਮੈਂ ਤਾਂ ਫਿਰ।
ਨਾ ਪਾਓ, ਆ ਥੋੜੇ ਇੰਨੇ ਕੁ ਨਿੰਬੂ ਨਿਕਲ ਗਏ ਆਪਣੇ, ਇਹ ਚੱਲ ਪਸ਼ੂਆਂ ਨੂੰ ਪਾ ਦਾਂਗੇ ਨਾ। ਆਹ ਬਾਲਟੀ ਧੋ ਕੇ ਸੁਕਾਈ ਪਈ ਹੈਗੀ, ਹੁਣ ਇਹਦੇ ਵਿੱਚ ਮੈਂ ਦਿੰਨੀ ਆ ਬੀਬੀ ਨੂੰ।
ਲਿਆ ਬਾਹਰ।
ਤੇ ਇੱਕ ਮੈਂ ਛੋਟਾ ਭਾਂਡਾ ਦੇਖ ਲੂੰਗੀ ਨਾ।
ਆ ਸਾਹਮਣੇ।
ਲੋ, ਆਹ ਭਰਨਾ ਤਾਂ ਹੁਣ ਮੈਨੂੰ ਕੱਲ ਨੂੰ ਕੱਪੜਾ ਧੋਣਾ ਪਊਗਾ।
ਨੂਨ ਦੂਜਾ ਚਿੱਟਾ।
ਹਾਂ, ਚਿੱਟਾ ਲੂਣ ਮੈਂ ਲੈ ਕੇ ਆਉਣੀ ਆ। ਨਾਲ ਮੈਂ ਸਮਾਨ ਦੇਈ ਨੇ, ਨਾਲੇ ਮੇਰੀ ਚਾਹ ਬਣ ਜੂ। ਉਦੋਂ ਨੂੰ ਮੈਂ ਚਾਹ ਪਾ ਕੇ ਧਰਤੀ। ਇਹ ਤੋਂ ਸਮਾਨ ਹੀ ਬਾਹਲਾ ਪਿਆ।
ਹੋਰ ਤਾਂ ਕੁਛ ਪਾਉਣਾ ਨਾ?
ਨਾ ਨਾ, ਹੋਰ ਨਹੀਂ ਕੁਛ ਪਾਉਣਾ। ਕੈਂਚੀ ਹੈਗੀ?
ਆ ਧਰਤੀ ਮਗਰ ਤੋਂ ਕੋਲੋਂ ਜੇ ਧਰੀ ਦੇ ਮੈਂ ਫੜਾਈ ਦੇ ਮਾੜੀ। ਸਾਰਾ ਤਾਂ ਨਾ ਪਾਵਾਂ।
ਹੋਈ ਆਪਣਾ ਅਚਾਰ ਹੈ ਜਿਹੜਾ ਪੈ ਗਿਆ ਮਿੱਠਾ ਨਿੰਬੂ, ਤੇ ਸਿਰ ਨੰਗਾ ਹੁਣ ਹੋ ਗਿਆ, ਕੋਈ ਨਾ।
ਸਿਰ ਨੰਗਾ।
ਆ ਜਿਹੜੇ ਆਪਣੀ ਖੰਡ ਬਚ ਇਹ ਹੇਠਾਂ ਪਾਤੀ ਸੀਗੀ, ਤੇ ਹੁਣ ਇਹ ਉੱਪਰ ਪਾ ਦਾਂਗੇ ਨਾ ਜਿਹੜਾ ਸਮਾਨ ਬਚ ਗਿਆ ਆਪਣਾ ਮਿਕਸ ਕੀਤਾ ਹੋਇਆ।
ਹੂੰ, ਹੁਣ ਉੱਤੇ ਪਾ ਦਵਾਂ। ਇਹ ਤਾਂ ਪਾਣੀ ਬਣ ਜੂ ਸੌ ਕਾਸੇ ਦਾ।
ਫੇਰ ਹੀ ਮਿੱਠਾ ਹੋਊਗਾ, ਫੇਰ ਹੀ ਕਾਲਾ ਹੋਊਗਾ।
ਹੂੰ।
ਇਸ ਤਰ੍ਹਾਂ ਹੋ ਗਿਆ ਨਾ, ਵਿੱਚ ਚਿਣ ਚਿਣ ਰੱਖਦੇ। ਹੁਣ ਸਾਰੀ ਖੰਡ ਇਹ ਪਹਿਲਾਂ ਨੀਚੇ ਵੀ ਪਾਈ ਹੈ, ਵਿਚਾਲ ਦੀ ਪਾ ਦੇਣਾ, ਹੁਣ ਉੱਪਰ ਪੈ ਜੂਗੀ।
ਕੋਈ ਪਾ ਕੇ ਮੁੱਠੀ ਭਰ ਭਰ।
ਹੁਣ ਇਹਦਾ ਆਪਾਂ ਪਾ ਲਾਂਗੇ ਦੂਸਰਾ ਲੂਣ ਮਿਰਚ ਪਾ ਕੇ, ਬਾਕੀ ਮਸਾਲਾ ਦਾ ਪਾ ਰੱਖਿਆ ਹੈਗਾ ਨਾ। ਤੇ ਉਧਰ ਮੈਂ ਦੁੱਧ ਤਾਂ ਰੱਖਿਆ ਸੀਗਾ,
ਲੈ ਦੱਬ ਕੇ ਮਤ ਜਮਾ।
ਕਿਉਂਕਿ ਟਾਈਮ ਹੈ ਜਿਹੜਾ ਤਿੰਨ ਵੱਜ ਗਏ ਨਾ ਹੁਣ। ਅੱਜ ਆਪਣਾ ਭਾਈ ਤੁਸੀਂ ਕਹੋਗੇ ਨਾ ਰੋਜ਼ ਹੀ ਕੁਛ ਨਾ ਕੁਛ ਹੋਇਆ ਰਹਿੰਦਾ ਤੁਹਾਡੇ ਤਾਂ। ਇੰਡਕਸ਼ਨ ਪਤਾ ਨਹੀਂ ਕੀ ਹੋ ਗਿਆ, ਮੈਂ ਸਵੇਰੇ ਚਾਹ ਰੱਖੀ, ਚਾਹ ਧਰ ਕੇ ਮੈਂ ਅੰਦਰ ਆਟਾ ਗੁੰਨਣ ਨੂੰ ਮਹਾਲਾ ਮੈਂ ਜਾਨੀ ਆਂਗੀ, ਉਹਦਾ ਪੜਾਕਾ ਪੈ ਗਿਆ। ਹੁਣ ਉਹ ਮਿਸਤਰੀ ਦੇ ਰੱਖ ਕੇ ਆਏ ਨੇਗੇ। ਮੈਂ ਕਿਹਾ ਸੀ ਮੈਂ ਕਿਹਾ ਚੱਲ ਵੀ ਭਿੱਖੀ ਮਿਸਤਰੀ ਕੋਲੇ ਲੈ ਜਾਓ ਨਾ, ਉੱਥੇ ਸਮਾਰਦੇ ਨੇ ਇੰਡਕਸ਼ਨ, ਤੇ ਇੱਥੇ ਹੀ ਫੜਾਤਾ। ਹੁਣ ਦੇਖੋ ਕਹਿੰਦੇ ਨੇ, ਕਹਿੰਦੇ ਕੱਲ ਨੂੰ ਆਊਗਾ ਸਮਰ ਕੇ, ਉਹਦੇ ਬਿਨਾਂ ਵੀ ਔਖਾ ਹੋ ਗਿਆ। ਵੈਸੇ ਸਬਜ਼ੀ ਤਾਂ ਮੈਂ ਇਸੇ ਦੀ ਬਣਾਉਣੀ ਹੁੰਦੀ ਹੈ ਨਾ, ਗੋਬਰ ਗੈਸ ਦੀ, ਤੇ ਚਾਹ ਤੇ ਦੁੱਧ ਤੇ ਛੇਤੀ ਬਣ ਜਾਂਦਾ ਸੀਗਾ। ਜਿਹੜਾ ਆਪਣਾ ਉਬਾਲੀ ਦੇ ਕੇ ਦੁੱਧ ਰੱਖਦੇ, ਉਹ ਵੀ ਮੈਂ ਗੈਸ ਤੇ ਰੱਖਦੀ ਹੈਗੀ। ਚਾਹ ਤੇ ਪੀਣ ਵਾਲਾ ਦੁੱਧ ਬਸ ਉਹ ਤੇ ਕਰ ਲੈਣੇ ਹੁੰਦੇ, ਉਹ ਛੇਤੀ ਹੋ ਜਾਂਦਾ ਸੀਗਾ। ਅੱਜ ਚਾਹ ਮਸਾਂ ਬਣੀ, ਅੱਧੇ ਪੌਣੇ ਘੰਟੇ ਚਾਹ ਬਣੀ ਹੈਗੀ ਗੈਸ ਤੇ। ਸਵੇਰੇ ਵੀ ਇਹ ਤੇ ਬਣਾਈ, ਹੁਣ ਦੁਪਹਿਰੇ ਵੀ।
ਹੱਥ ਧੋਵਾਂ?
ਹੈ ਹੱਥ ਧੋਣ ਨੂੰ ਕੀ ਹੈਗਾ?
ਹੱਥ ਧੋਵਾਂ? ਨਹੀਂ ਪਾਦਾ।
ਹੋਰ ਇੰਨਾ ਮਿੱਠਾ ਕਿੰਨਾ ਕੁ ਹੋਣ ਲੱਗਿਆ ਹੈਗਾ? ਫਿਰ ਕੀ ਹੈਗਾ, ਉਹੀ ਨਿੰਬੂ ਨੇ ਮਾੜਾ ਮੋਟਾ ਮਿੱਠਾ ਨੂਣ ਮਿਰਚ ਤਾਂ ਪਊਗਾ ਹੀ। ਤੇ ਅੱਜ ਸੋਹਣੀ ਧੁੱਪ ਕਰਕੇ ਨਾ ਕੱਪੜਾ ਲੀੜਾ ਜਿਹੜਾ ਸਾਰਾ ਸੁੱਕ ਗਿਆ, ਹੁਣ ਮੈਂ ਲਾਤਾ। ਇੱਕ ਦੋ ਕੁ ਕੱਪੜੇ ਰਹਿ ਗਏ ਬਸ ਥੋੜੇ ਥੋੜੇ ਗਿੱਲੇ, ਉਹ ਵੀ ਸੁੱਕ ਜਾਣਗੇ ਨਾ। ਹੋਰ ਕੰਮ ਧੰਦੇ ਆਪਣੇ ਸਾਰੇ ਨਿਬੇੜ ਲਏ ਆਪਾਂ।
ਬਸ ਹੁਣ ਦੁੱਧ।
ਲਾ ਲੈ ਹਲਦੀ ਆ।
ਹਾਂ, ਇਹ ਹਲਦੀ ਹੈ, ਘਰੇ ਪੀਸੀ ਹੋਈ ਹੈ। ਵਧੀਆ ਹੈ।
ਵਧੀਆ ਰੰਗ ਕਰੂ, ਵਧੀਆ ਰੰਗ ਕਰ।
ਸਬਜ਼ੀ ਦਾ ਤਾਂ ਭਾਈ ਪੂਰਾ ਸੋਹਣਾ ਰੰਗ ਕਰਦੀ ਹੈਗੀ, ਬਾਕੀ ਦੇਖ ਲਾ। ਅਚਾਰ 'ਚ ਵੀ ਇਹੀ ਪਾਇਆ ਹੋਇਆ ਤਾਂ ਅਚਾਰ ਦੇਖਿਆ ਸਾਡਾ?
ਨਾ।
ਮੈਂ ਤਾਂ ਕਿੱਦਾਂ ਦੀ ਇਹੀ ਪਾਉਣੀ ਆ ਹੁਣ। ਹੁਣ ਹਲਦੀ ਤਾਂ ਪੀਲੀ ਹੋਈ ਹੈ, ਚਾਹੇ ਆਪਾਂ ਉੱਥੇ ਪਿਹਾ ਲਈਏ ਚਾਹੇ ਘਰੇ ਪੀਸ ਲਈਏ ਨਾ, ਹਲਦੀ ਤਾਂ ਉਹੀ ਹੈਗੀ।
ਹੂੰ, ਪੀਲੀ ਹੋ ਗਈ। ਆ ਛੋਟਾ ਡੱਬਾ।
ਕੁਛ ਨਹੀਂ ਹੈਗਾ ਸੀਗਾ, ਐਂ ਸੀ ਬਸ।
ਲੈ ਭੈਣੇ।
ਲਓ ਜੀ, ਆਪਣੀ ਲਸਣ ਵੀ ਚੱਲੀ, ਬੀਬੀ ਵੀ ਚੱਲੀ।
ਛਿੱਲਤਾ ਦੀ ਗੱਲ ਉਹ ਕੱਲ ਛਿੱਲੇ ਕਿ ਪਰਸੋਂ?
ਹਾਂ, ਪਰਸੋਂ ਹੀ ਸਿਲਤਾ ਸੀਗਾ, ਪਰਸੋਂ ਹੀ ਸਿਲਤਾ ਸੀਗਾ ਚੁੱਲ੍ਹੇ ਕੋਲੇ ਬੈਠ ਕੇ।
ਪਰਸੋਂ ਤੀ ਹੈ ਨਾ। ਹੂੰ, ਚੱਲ ਉਹ ਡਿੱਗ ਪਈ।
ਚਲੋ ਜੀ, ਟਾਈਮ ਹੈ ਚਾਰ ਵੱਜ ਗਏ।
ਫਿਰ ਮੈਂ ਇਹ ਕਹਿਣਾ ਉਹਦਾ ਹਨਾ, ਉਹਨੂੰ ਇਹਦਾ ਮੋਢਾ ਵੱਡਾ ਕਰ ਲੂੰ, ਹੁਣ ਥੋੜੇ ਦੇੜ ਕੇ ਦੁਬਾਰੇ ਕਰ ਲੂੰ।
ਹੁਣ ਉਹਨੂੰ ਦੇੜ ਨਹੀਂ, ਇੱਥੇ ਹੀ ਦੇੜਨਾ ਹੈ।
ਮੋਢੇ ਨਹੀਂ, ਜਿੱਥੋਂ ਮੋਢਾ ਕੱਢਿਆ
ਹਾਂ, ਅੱਛਾ, ਮੋਢਾ ਕੱਢ ਹੋਰ ਬੁਣ ਕੇ ਫੇਰ ਕੱਢੇਂਗੀ।
ਥੋੜਾ ਜਿਹਾ ਹੋਰ ਲੰਬਾ। ਹਾਂ, ਦੋ ਕੁ ਉਂਗਲ, ਤਿੰਨ ਕੁ ਉਂਗਲ ਹੋਰ ਬੁਣ ਲਾ ਛੋਟਾ। ਕਾਇ ਵੀ ਲਫੂ ਉਹ ਫਿਰ ਜਮੀ ਤਾਂ ਚੜ ਜੂ, ਮੈਨੂੰ ਤਾਂ ਨਿੱਕੀ ਜਿਹੀ ਲੱਗੀ ਜਾਂਦੀ ਉਹ।
ਠੀਕ ਆ ਭਾਈ, ਉਹਦੇ ਲਾ ਕੇ ਦੇਖ ਨਾ।
ਦੇਖੀ ਆ, ਉਹ ਤਾਂ ਲੱਗਦਾ ਫਿਰ ਚੌੜੀ ਵੀ ਉਹ ਕੋਟੀ ਤੋਂ ਪਾਈ।
ਹਾਂ, ਅੱਛਾ, ਦੇਖ ਲਾ,
ਥੋੜਾ ਜਿਹਾ ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ, ਹੁਣ ਤੇ ਇੱਕ ਦਿਨ ਦੀ ਖੇਚਲ ਹੋਈ, ਇਹਨੂੰ ਮਾੜਾ ਜਿਹਾ ਵੱਡਾ ਕਰ ਲੈਣੀ।
ਦੇਖ ਲਾ ਫਿਰ ਦੇੜ ਕੇ ਇੱਕ ਦਿਨ ਹੋਰ ਲੱਗ ਜੂ।
ਉਹ ਘੰਟੇ ਚ ਕਰ ਦੂ ਫਿਰ ਜਦੋਂ ਬਾਈ ਗਈ।
ਘੰਟਾ ਕਿੱਦੇ ਆਊ,
ਆਉਂਦੇ ਹੀ ਨਹੀਂ, ਸਾਰਾ ਦਿਨ ਹੋਰ ਹੀ ਕੰਮ ਹੋ ਜੂਗਾ।
ਘੰਟਾ ਕਿੱਦੇ ਆਊਗਾ।
ਚਲ ਕੋਈ ਨਾ, ਕਿਤੇ ਤਾਂ ਆਊਗੀ।
ਹਾਂ, ਚਲੋ, ਇਹਦਾ ਤਾਂ ਨਹੀਂ ਹੈ, ਦੂਜੇ ਦਾ ਤਾਂ ਨਹੀਂ ਕੱਢਿਆ।
ਹੁਣ ਹੀ ਆ ਦੋ ਕੁ ਦਿਨ ਫਿਰ ਵਿਹਲੀ ਆ। ਨਾ ਹੈ, ਮੈਂ ਹੁਣ ਹੋਰ ਕਰ ਲਾ ਥੋੜਾ ਜਿਹਾ।
ਚਲੋ,
ਅੱਜ ਕੱਢ ਦਿੰਦੀ ਨਹੀਂ, ਅੱਜ ਆਈ ਬੈਠੀ ਸੀ ਮੈਂ ਕੁਲਵੀਰ ਮੈਂ ਹੈ।
ਅੱਜ ਅੱਜ ਨਿੰਬੂ ਪਤਾ, ਮੇਰੀ ਸਲਾਹ ਨਹੀਂ ਸੀ ਅੱਜ ਨਿੰਬੂ ਪਾਉਣ ਦੀ, ਤਾਂ ਹੀ ਪਵਾਤਾ ਲਿਆ ਕੇ।
ਚੱਲ ਵਧੀਆ ਹੋ ਗਿਆ ਪਰ ਨਿਬੜਿਆ ਕੰਮ, ਇੱਕ ਦਿਨ ਤਾਂ ਪਾਉਣੀ ਸੀ, ਨਿਬੜ ਗਿਆ।
ਮੈਂ ਤਾਂ ਮੈਂ ਤਾਂ ਮਿੱਸ ਜੀ ਮਾਰ ਗਈ ਸੀ, ਮੈਂ ਚੱਲ ਛੱਡ ਖੜਾ। ਹੂੰ, ਚਲੋ ਵਧੀਆ ਹੋ ਗਿਆ, ਧੁੱਪ ਕਰਕੇ ਹੋ ਗਿਆ ਸਾਰਾ ਕੁਛ।
ਹੋਰ
ਚਲ ਹੂੰ, ਉਹ ਤਾਂ ਪੁਰਨਿਆ ਕੰਮ ਤਾਂ ਹੋ ਹੀ ਜਾਊਗਾ ਹੁਣ।
ਹਾਂ, ਜੇ ਨਾ ਧੁੱਪ ਹੁੰਦੀ ਫਿਰ ਤਾਂ ਹੱਥ ਸੜੀ ਜਾਂਦੇ।
ਇਹ ਬਾਹਰੋਂ ਨਾ ਆ ਜਾਓ ਵੀ, ਮੈਂ ਤਾਂ ਉਧਰ ਦੀ ਹੋ ਜਾਊਂਗੀ, ਨਹੀਂ ਕੁੱਤੀਆਂ ਆ ਜਾਣਗੀਆਂ। ਆ ਇੱਕ ਦੋ ਕੁ ਕੱਪੜੇ ਮੇਰੇ ਰਹਿ ਗਏ ਸੀ ਲਾਹੁਣ ਵਾਲੇ, ਸੁੱਕ ਗਏ ਹੋਣਗੇ ਹੁਣ, ਇਹ ਵੀ ਲਾ ਦਾਂ ਤੇ ਮੈਂ ਵੀ ਚੱਲਾਂ ਬਾਹਰਲੇ ਘਰੇ ਹਨਾ, ਕਿਉਂਕਿ ਮੱਝਾਂ ਦਾ ਪਾਣੀ ਧਾਣੀ ਹੁਣ ਆਪਾਂ ਤੇ ਕਰੀਏ ਕੰਮ ਧੰਦੇ ਸ਼ੁਰੂ। ਓਹੋ, ਨਾਲੇ ਮੰਜੇ ਮੁੰਜੇ ਕਰਦਾ ਅੰਦਰ, ਕਿਉਂਕਿ ਜੇ ਇੱਥੇ ਹੀ ਰਹਿ ਗਏ ਨਾ ਫਿਰ ਕੁੱਤੀਆਂ ਆ ਜਾਣਗੀਆਂ ਨਾ। ਨਾਲੇ ਮੇਰੇ ਆਹ ਚੱਕਣ ਵਾਲੇ ਪਏ ਆ, ਪਰਾਂਤਾਂ ਵਗੈਰਾ ਧੋ ਕੇ ਰੱਖੀਆਂ ਸੀਗੀਆਂ, ਸੁੱਕ ਗਈਆਂ ਹੁਣ, ਇਹਨਾਂ ਨੂੰ ਚੱਕ ਕੇ ਸਾਂਭਾਂ। ਪਾਣੀ ਵੀ ਗਰਮ ਪਾਉਣਾ ਪਊ ਅੱਜ ਤਾਂ, ਮੇਰਾ ਚੁੱਲ੍ਹਾ ਵੀ ਖਰਾਬ ਹੋਇਆ ਪਿਆ ਬਿਜਲੀ ਵਾਲਾ। ਸੂਰਜ ਐਂ ਲੱਗਦਾ ਸੂਰਜ ਦੇ ਸਾਹਮਣੇ ਬੈਠੇ ਰਹੋ। ਲਓ ਜੀ, ਆਪਾਂ ਰੋਟੀ ਬਣਾ ਲਈ ਤੇ ਹੁਣ ਖਾਂਦੇ ਆ, ਦੁੱਧ ਬਾਅਦ ਪਾਈ ਬੈਠੇ ਆ। ਇਧਰ ਅਚਾਰ ਪਿਆ ਨਾ, ਅੱਜ ਇੱਕ ਔਲਾ ਰਹਿ ਗਿਆ ਪਾਉਣ, ਨਿੰਬੂ। ਨਾਲੇ ਮੈਨੂੰ ਦਿਸ ਹੀ ਗਿਆ ਹੈਗਾ, ਬੀਬੀ ਨੇ ਵੀ ਦੇਖ ਲਿਆ, ਅਸੀਂ ਇਹ ਚੱਕੇ ਹੀ ਨਹੀਂ ਹੈਗਾ, ਬਸ ਵੀ ਪਾਉਣੇ ਆ ਪਾਉਣੇ ਆ, ਐਂ ਰਹਿ ਗਿਆ। ਤੇ ਆਪਾਂ ਬਣਾਈਏ ਗਾਜਰਾਂ ਦੀ ਸਬਜ਼ੀ, ਵਿੱਚ ਦੁੱਧ ਪਾਇਆਗਾ, ਕਿਉਂਕਿ ਪਾਪਾ ਜੀ ਭਾਈ ਖਾਂਦੇ ਨਹੀਂ ਹੈਗੇ ਬਿਨਾਂ ਦੁੱਧ ਵਾਲੀ ਨਾ, ਫਿਰ ਔਖਾ ਹੋ ਜਾਂਦਾ ਗਾ। ਉਹ ਸੁੱਕੀ ਜਿਹੀ ਸਬਜ਼ੀ ਨਾ ਮਸਾਂ ਖਾਂਦੇ ਨੇਗੇ।
ਪਿਆਰਿਆ ਇੱਥੇ ਹੀ ਬੈਠ ਜਾਓ, ਅੰਦਰ ਤਾਂ ਰੋਟੀ ਲਿਆਉਣੀ ਔਖੀ ਹੋ ਜਾਂਦੀ ਹੈਗੀ, ਬਾਹਰੇ ਫੜਾਉਣੀ ਸੌਖੀ। ਕੋਲੇ ਭਾਂਡੇ ਭੁੰਡੇ ਸਾਫ਼ ਕਰੇ ਜਾਂਦੇ ਨੇਗੇ, ਫੋਨ ਆਈ ਜਾਂਦਾ। ਲੋ ਜੀ, ਕੰਮ ਧੰਦੇ ਆਪਾਂ ਨਿਬੇੜ ਤੇ, ਭਾਂਡਿਆਂ ਦੀ ਚੱਕ ਧਰ ਕਰਤੀ ਸਾਰੀ ਹੈ ਨਾ, ਤੇ ਹੁਣ ਆਪਾਂ ਲਾਈਟਾਂ ਕਰੀਏ ਬੰਦ। ਬੰਦਿਆਂ ਨੂੰ ਜਦੋਂ ਆਪਾਂ ਘਰੇ ਕੰਮ ਕਹਿ ਦਿੰਦੇ ਆ ਨਾ, ਘਰੇ ਤਾਂ ਆਖਣਗੇ ਨਾ ਇਹ ਨਹੀਂ ਸਾਤੋਂ ਹੁੰਦਾ ਹੈਗਾ ਹਨਾ। ਤੇ ਨਵੀਂ ਦੀ ਡੈਡੀ ਨੂੰ ਚਾਹੇ ਸਾਰਾ ਦਿਨ ਬਾਹਰ ਤੋਰੀ ਫਿਰ, ਸਾਰਾ ਦਿਨ ਭੱਜੇ ਫਿਰਨਗੇ, ਜਦੋਂ ਘਰੇ ਕਹਿ ਦਾਂਗੇ ਕਿਸੇ ਕੰਮ ਨੂੰ ਆਖਣਗੇ ਇਹ ਨਹੀਂ ਹੁੰਦਾ ਹੈਗਾ। ਅੱਜ ਅਸੀਂ ਨਿੰਬੂ ਦਾ ਅਚਾਰ ਪਾਉਣ ਲੱਗ ਗਏ ਮੈਂ ਤੇ ਬੀਬੀ, ਮੈਂ ਆਖਿਆ ਤੁਸੀਂ ਸਾਡੇ ਨਾਲ ਵੀ ਬੰਦੇ ਕਿਹੜਾ ਅਚਾਰ ਨਹੀਂ ਪਾਉਂਦੇ ਹੈਗੇ, ਤੁਸੀਂ ਸਾਡੇ ਨਾਲ ਲੱਗ ਜਾਓ, ਕਟਾ ਦਿਓ, ਸਭ ਵਿਹਲੇ ਹੀ ਪਏ ਹੋਗੇ। ਤੇ ਕਹਿੰਦੇ ਜਦੋਂ ਬੰਦੇ ਖਾਸੇ ਹੁੰਦੇ ਨੇ ਉਦੋਂ ਕੰਮ ਹੁੰਦਾ ਹੈਗਾ, ਐ ਨਹੀਂ ਮੈਥੋਂ ਹੁੰਦਾ ਹੈਗਾ, ਤੁਹਾਡੇ ਨਾਲ ਨਹੀਂ ਕਰ ਸਕਦਾ ਮੈਂ। ਜਦੋਂ ਮੇਰੇ ਨਾਲ ਕਈ ਜਾਣੇ ਹੋਣ ਫੇਰ ਕੰਮ ਹੋ ਜਾਊਗਾ। ਵੀ ਦੱਸ ਅਸੀਂ ਹੋਰ ਅਸੀਂ ਤਾਂ ਕਹੀਆਂ ਨਹੀਂ ਹੈਗੇ ਵੀ ਸਾਡੇ ਨਾਲ ਖਾਸੀਆਂ ਬੁੜੀਆਂ ਹੋਣ ਅਸੀਂ ਫੇਰ ਕੰਮ ਕਰਾਂਗੇ ਨਾ, ਆਪਾਂ ਤਾਂ ਇਕੱਲੀਆਂ ਵੀ ਕਰੀ ਜਾਂਦੇ ਰਹਿੰਦੇ ਹੈਗੇ। ਬੰਦਿਆਂ ਦੀ ਆਦਤ ਹੀ ਇਹੋ ਜਿਹੀ ਹੈਗੀ। ਤੇ ਬੰਦਿਆਂ ਨਾਲ ਚਾਹੇ ਜਮਾ ਨਾ ਕੋਈ ਕੰਮ ਕਰੇ, ਉਹਨੂੰ ਐ ਹੁੰਦਾ ਮੇਰੇ ਨਾਲ ਹੋਵੇ ਇੱਕ ਜਣਾ ਬਸ, ਮੈਂ ਫੇਰ ਕੰਮ ਕਰੂੰਗਾ। ਤੇ ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ the and. ਆਪਾਂ ਚੱਕ ਧਰ ਸਾਰੀ ਕਰਤੀ ਹੈ ਨਾ, ਲਾਈਟਾਂ ਕਰੀਏ ਬੰਦ। ਮਿਲਾਂਗੇ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਤੇ ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।